ਪ੍ਰੇਮਨਗਰ ਬਾਹਰ ਇੱਕ ਅਣਪਛਾਤਾ ਵਿਅਕਤੀ, ਮੈਂ ਉਹਨੂੰ ਜਾਣਦੀ ਨਹੀਂ, ਆਇਆ। ਉਹਨੇ ਗੇਟ ਖੜਕਾਇਆ, ਅਸੀਂ ਗੇਟ ਖੋਲ੍ਹਿਆ ਨਹੀਂ ਹੈਗਾ, ਖੜਕਾਈ ਗਿਆ ਗੇਟ। ਜਦੋਂ ਗੇਟ ਨਹੀਂ ਖੋਲ੍ਹਿਆ ਉਹਨੇ, ਉਸ ਤੋਂ ਬਾਅਦ ਰੋੜੇ ਪੱਥਰ ਮਾਰਨੇ ਸ਼ੁਰੂ ਕਰਤੇ ਅੰਦਰ। ਉਹਨੇ ਅੰਦਰ ਆ ਕੇ ਅੱਗ ਲਾਤੀ। ਨਾਲੇ ਮੇਰਾ ਸਾਰਾ ਪੈਸੇ ਪਏ ਸੀ, ਸੋਨਾ ਵਗੈਰਾ, ਜਿੰਨਾ ਵੀ ਸਮਾਨ ਸੀ, ਬੈੱਡ ਬੁੱਡ ਸਾਰੇ ਮੇਰੇ ਸਾੜ ਗਿਆ। ਇੱਥੇ ਤੱਕ ਕਿ ਮੇਰੇ ਜਿਹੜੀ ਘਰ ਦੀ ਛੱਤ ਸੀ, ਉਹ ਵੀ ਸਾਰੀ ਡਿੱਗ ਗਈ। ਕੋਈ ਵੀ ਮੇਰੇ ਕੋਲ ਸਮਾਨ ਨਹੀਂ ਰਿਹਾ, ਉਹਨੇ ਸਾਰਾ ਕੁਛ ਹੀ ਸਾੜ ਕੇ ਸੁਆਹ ਕਰ ਗਿਆ। ਤੇ ਅਸੀਂ ਭੱਜ ਕੇ ਉੱਧਰ ਚਲੇ ਗਏ। ਜਦੋਂ ਅਸੀਂ ਉੱਧਰ ਭੱਜ ਗਏ, ਉਹ ਇਸ ਕਮਰੇ 'ਚ ਵੜਿਆ। ਉਸ ਤੋਂ ਬਾਅਦ ਉਹਨੇ ਅੱਗ ਲਗਾਈ ਹੈ। ਸਾਰੇ ਜਿੰਨੇ ਮੇਰੇ ਡਾਕੂਮੈਂਟ ਸੀ, ਉਹ ਵੀ ਸੁਆਹ ਕਰ ਗਿਆ। ਇੱਕ ਕੱਪੜਾ ਤੱਕ ਨਹੀਂ ਪਹਿਨਣ ਨੂੰ, ਇਹ ਵੀ ਅਸੀਂ ਕਿਸੇ ਤੋਂ ਮੰਗ ਕੇ ਪਾਏ ਹੋਏ ਨੇ ਕੱਪੜੇ।
ਪਟਿਆਲਾ ਦੇ ਪ੍ਰੇਮਨਗਰ 'ਚ ਫੈਲੀ ਸਨਸਨੀ, ਪਹਿਲਾਂ ਕੱਢੀਆਂ ਗਾਲਾਂ, ਫਿਰ ਘਰ ਨੂੰ ਲਗਾਈ ਅੱਗ। ਪਰਿਵਾਰ ਨੇ ਮੁਸ਼ਕਲ ਨਾਲ ਬਚਾਈ ਆਪਣੀ ਜਾਨ। ਪਟਿਆਲਾ ਸ਼ਹਿਰ ਦੇ ਭਾਦਸੋਂ ਰੋਡ ਤੇ ਪੈਂਦੇ ਪ੍ਰੇਮਨਗਰ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਇੱਕ ਘਰ ਨੂੰ ਅੱਗ ਲੱਗ ਗਈ। ਘਰ ਦੀ ਮਾਲਕ ਸਤਨਾਮ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਕਿਸੇ ਵਿਅਕਤੀ ਨੇ ਪਹੁੰਚ ਕੇ ਪਹਿਲਾਂ ਤਾਂ ਗਾਲੀ ਗਲੋਚ ਕੀਤੀ ਆ, ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਹ ਉੱਥੋਂ ਨਿਕਲ ਗਏ। ਆਪਣੇ ਆਪ ਨੂੰ ਸੁਰੱਖਿਅਤ ਅਤੇ ਬੱਚਿਆਂ ਦੀ ਜਾਨ ਬਚਾਉਣ ਲਈ ਉਹ ਗੁਆਂਢੀਆਂ ਦੇ ਘਰ ਚਲੇ ਗਏ ਆ। ਉਸ ਤੋਂ ਬਾਅਦ ਉਹਨਾਂ ਦੇ ਘਰ ਨੂੰ ਬੁਰੀ ਤਰ੍ਹਾਂ ਅੱਗ ਲਗਾ ਦਿੱਤੀ ਗਈ। ਉਸ ਅਣਜਾਣ ਵਿਅਕਤੀ ਦੇ ਵੱਲੋਂ ਪਹਿਲਾਂ ਤਾਂ ਘਰ ਵੜ ਕੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ। ਉਸ ਤੋਂ ਬਾਅਦ ਘਰ ਦੇ ਵਿੱਚ ਨਗਦੀ ਅਤੇ ਗਹਿਣੇ ਚੱਕ ਫਰਾਰ ਹੋ ਗਿਆ। ਅੱਗ ਇੰਨੀ ਭਿਆਨਕ ਸੀਗੀ ਕਿ ਕਾਫੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਗੁਆਂਢੀਆਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਕਾਲ ਕਰਕੇ ਬੁਲਾਇਆ ਗਿਆ ਅਤੇ ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ। ਇਹ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ, ਪਰ ਸਤਨਾਮ ਕੌਰ ਨੇ ਕਿਹਾ ਕਿ ਸਾਡੀ ਨਾ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਹੈ, ਨਾ ਰੰਜਿਸ਼ ਅਤੇ ਨਾ ਹੀ ਅਸੀਂ ਉਸ ਵਿਅਕਤੀ ਨੂੰ ਜਾਣਦੇ ਹਾਂ। ਫਿਰ ਕੀ ਕਾਰਨ ਹੋਇਆ ਕਿ ਉਸ ਵਿਅਕਤੀ ਵੱਲੋਂ ਚੋਰੀ ਕਰਨ ਤੋਂ ਬਾਅਦ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ? ਇਸ ਪੂਰੇ ਮਾਮਲੇ ਤੇ ਤਾਂ ਹੁਣ ਪੁਲਿਸ ਹੀ ਖੁਲਾਸਾ ਕਰ ਸਕਦੀ ਹੈ।
ਪ੍ਰੇਮਨਗਰ ਬਾਹਰ ਇੱਕ ਅਣਪਛਾਤਾ ਵਿਅਕਤੀ, ਮੈਂ ਉਹਨੂੰ ਜਾਣਦੀ ਨਹੀਂ, ਆਇਆ। ਉਹਨੇ ਗੇਟ ਖੜਕਾਇਆ, ਅਸੀਂ ਗੇਟ ਖੋਲ੍ਹਿਆ ਨਹੀਂ ਹੈਗਾ, ਖੜਕਾਈ ਗਿਆ ਗੇਟ। ਜਦੋਂ ਗੇਟ ਨਹੀਂ ਖੋਲ੍ਹਿਆ ਉਹਨੇ, ਉਸ ਤੋਂ ਬਾਅਦ ਰੋੜੇ ਪੱਥਰ ਮਾਰਨੇ ਸ਼ੁਰੂ ਕਰਤੇ ਅੰਦਰ।
ਤੇ ਰੋੜੇ ਪੱਥਰ ਮਾਰ ਕੇ ਉਹ ਗੇਟ ਤੋੜ ਕੇ ਅੰਦਰ ਵੜ ਗਿਆ। ਰੋੜੇ ਪੱਥਰ ਮਾਰੇ ਅਸੀਂ ਅਸੀਂ ਭੱਜ ਕੇ ਆਪਣੀ ਜਾਨ ਬਚਾ ਕੇ ਗੁਆਂਢੀਆਂ ਦੇ ਘਰ ਚਲੇ ਗਏ। ਫਿਰ ਉਹ ਵਿਅਕਤੀ ਅੰਦਰ ਵੜਿਆ ਤੇ ਮੇਰਾ ਸ- ਅਮ ਉਹਨੇ ਅੰਦਰ ਆ ਕੇ ਅੱਗ ਲਾਤੀ। ਨਾਲੇ ਮੇਰਾ ਸਾਰਾ ਪੈਸੇ ਪਏ ਸੀ, ਸੋਨਾ ਵਗੈਰਾ ਜਿੰਨਾ ਵੀ ਸਮਾਨ ਸੀ, ਬੈੱਡ ਬੁੱਡ ਸਾਰੇ ਮੇਰੇ ਸਾੜ ਗਿਆ। ਤੱਕ ਕਿ ਮੇਰੇ ਜਿਹੜੀ ਘਰ ਦੀ ਛੱਤ ਸੀ ਉਹ ਵੀ ਸਾਰੀ ਡਿੱਗ ਗਈ। ਕੋਈ ਵੀ ਮੇਰੇ ਕੋਲ ਸਮਾਨ ਨਹੀਂ ਰਿਹਾ, ਉਹਨੇ ਸਾਰਾ ਕੁਛ ਹੀ ਸਾੜ ਕੇ ਸੁਆਹ ਕਰ ਗਿਆ। ਹਾਂਜੀ, ਉਹ ਤਾਂ ਉਹਨੂੰ ਹੀ ਪਤਾ, ਉਹਨੇ ਕੁਛ ਗੇਰਿਆ ਹੀ ਹੋਣਾ ਅੰਦਰ, ਪੈਟਰੋਲ ਛਿੜਕ ਕੇ ਗਿਆ ਹੋਣਾ, ਤਾਂ ਹੀ ਕੁਛ ਤਾਂ ਕੁਛ ਗੇਰ ਕੇ ਅੱਗ ਲਗਾਈ ਹੋਣੀ, ਤਾਂ ਹੀ ਇੰਨੀ ਅੱਗ ਚੜੀ ਹੈ ਜੀ। ਤੇ ਅਸੀਂ ਭੱਜ ਕੇ ਉੱਧਰ ਚਲੇ ਗਏ। ਜਦੋਂ ਅਸੀਂ ਉੱਧਰ ਭੱਜ ਗਏ, ਉਹ ਇਸ ਕਮਰੇ 'ਚ ਵੜਿਆ। ਉਸ ਤੋਂ ਬਾਅਦ ਉਹਨੇ ਅੱਗ ਲਗਾਈ ਹੈ। ਸਾਰੇ ਜਿੰਨੇ ਮੇਰੇ ਡਾਕੂਮੈਂਟ ਸੀ ਉਹ ਵੀ ਸੁਆਹ ਕਰ ਗਿਆ, ਸਾਰਾ ਕੁਝ ਚੱਕ ਕੇ ਲੈ ਗਿਆ। ਸਾਡੇ ਕੋਲੇ ਹਜੇ ਤੱਕ ਇੱਕ ਇੱਕ ਕੱਪੜਾ ਤੱਕ ਨਹੀਂ ਪਹਿਨਣ ਨੂੰ, ਇਹ ਵੀ ਅਸੀਂ ਕਿਸੇ ਤੋਂ ਮੰਗ ਕੇ ਪਾਏ ਹੋਏ ਨੇ ਕੱਪੜੇ।
ਇਹ ਇਹਨਾਂ ਦੇ ਘਰੇ ਕੋਈ ਬੰਦਾ ਆਇਆ ਸੀਗਾ ਜੀ, ਇਹ ਤਾਂ ਪਤਾ ਨਹੀਂ ਵਿਅਕਤੀ ਸੀਗਾ ਕੋਈ, ਇਹਨਾਂ ਦੇ ਘਰੇ ਗਾਲੀ ਗਲੋਚ ਕਰ ਰਿਹਾ ਸੀਗਾ ਤੇ ਉਹ ਸਾਈਡ 'ਚ ਹੋਇਆ ਮਾੜਾ ਜਿਹਾ ਤੇ ਇਹ ਭੱਜ ਕੇ ਬੱਚਿਆਂ ਨੂੰ ਲੈ ਕੇ ਸਾਡੇ ਘਰੇ ਵੜ ਗਏ ਇਹ ਨਾਲ ਹੀ ਸਾਡੇ ਘਰ ਵਿੱਚ। ਤੇ ਇਹਨਾਂ ਦੇ ਘਰ ਵਿੱਚ ਆਇਆ ਤੇ ਇਹਨਾਂ ਦੇ ਕੋਈ ਗਹਿਣੇ ਗੱਟੇ ਵਗੈਰਾ ਸੀਗੇ, ਜੋ ਪੈਸਾ ਪੂਸਾ ਸੀਗਾ ਥੋੜਾ ਬਹੁਤਾ, ਉਹਨੇ ਚੋਰੀ ਚੋਰੀ ਕਰ ਲਿਆ। ਉਹ ਤੋਂ ਬਾਅਦ ਉਹਨੇ ਐਵੀਡੈਂਸ ਮਿਟਾਉਣ ਦੇ ਮਾਰੇ ਨੇ ਅੱਗ ਉੱਗ ਲਾ ਗਿਆ। ਸਰ ਸਰਾ ਇਹ ਦਰਅਸਲ ਗੱਲ ਇਹ ਹੈ, ਹੁਣ ਇਹ ਚਿੱਟੇ ਦੀ ਦੌਰ ਜ਼ਿਆਦਾ ਚੱਲਦੀ ਹੈ, ਨਸ਼ੇ ਦੇ ਮਾਰਿਆ ਨਹੀਂ ਪਤਾ ਲੱਗਦਾ ਨਸ਼ੇ ਨੂੰ ਵਿੱਚ ਬੰਦੇ ਨੇ ਨਸ਼ਾ ਕਰ- ਕੀਤਾ ਹੋਇਆ ਸੀਗਾ ਉਹਨੇ ਜ਼ਿਆਦਾ। ਹੁਣ ਤੁਸੀਂ ਇਹ ਦੇਖੋ ਵੀ ਐਡਾ ਬੜਾ ਉਹਦਾ ਉਸਦਾ ਬੰਦੇ ਦਾ ਹੌਸਲਾ, ਪ੍ਰੇਮ ਨਗਰ ਵਿੱਚ ਸਾਰੇ ਸੀਸੀਟੀ ਕੈਮਰਾ ਨਾਲ ਪ੍ਰੇਮ ਨਗਰ ਘੇਰਿਆ ਹੋਇਆ ਆ। ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਇੰਨਾ ਬੰਦੇ ਨੇ ਨਸ਼ਾ ਕੀਤਾ ਹੋਇਆ ਕਿ ਕਿਸੇ ਦੇ ਦਰਵਾਜ਼ੇ ਨੂੰ ਬੰਦਾ ਪਿੱਟ ਰਿਹਾ ਆ। ਪਿੱਟਣ ਤੋਂ ਬਾਅਦ ਇਹ ਅਚਾਨਕ ਆਪਣੀ ਜਾਨ ਬਚਾਉਣ ਦਾ, ਹੁਣ ਤੁਸੀਂ ਦੱਸੋ ਇੱਕ ਛੋਟੀ ਵੀਹ ਦਿਨਾਂ ਦੀ ਬੱਚੀ ਹੈ, ਇੱਕ ਇਹਨਾਂ ਦੀ ਕੁੜੀ ਸੀਗੀ ਘਰੇ, ਮਿਹਨਤ ਮਜ਼ਦੂਰੀ ਕਰਨ ਵਾਲੇ ਹੈਗੇ ਨੇ ਜੀ ਇਹ। ਇਹਨਾਂ ਦੇ ਘਰੇ ਵੜ ਕੇ ਉਹ ਬੰਦੇ ਨੇ ਸਾਰਾ ਉਹਨੂੰ ਗਹਿਣਾ ਗੱਟਾ ਸੀਗਾ, ਪੈਸਾ ਸੀਗਾ, ਸਾਰਾ ਚੋਰੀ ਕਰਨ ਤੋਂ ਬਾਅਦ ਉਹ ਬੰਦੇ ਨੇ ਤੇਲ ਕੱਢ ਕੇ ਸਾਰਿਆਂ ਨੂੰ ਅੱਗ ਲਾ ਗਿਆ ਇਹਨਾਂ ਦੇ ਘਰ ਨੂੰ। ਆਹ ਦੇਖੋ ਸਾਰੀ ਛੱਤ ਗਿਰ ਗਈ ਇਹਨਾਂ ਦੀ। ਹੁਣ ਇਹ ਦੱਸੋ ਵੀ ਰਹਿਣਗੇ ਕਿੱਥੇ? ਨਾ ਇਹਨਾਂ ਕੋਲ ਪਾਣ ਨੂੰ ਕੁਛ ਹੈਗਾ ਕੱਪੜੇ ਪਹਿਨਣ ਨੂੰ, ਨਾ ਰੋਟੀ ਖਾਣ ਨੂੰ, ਨਾ ਇਹਨਾਂ ਦੇ ਇਕੱਲੇ ਕੁਛ ਰਿਹਾ। ਹੁਣ ਇੱਕ ਗਰੀਬ ਬੰਦਾ ਸੀਗਾ, ਇਹ ਸਿਲਾਈ ਕਰਕੇ ਇਹ ਸਿਲਾਈ ਕਰਕੇ ਮਿਹਨਤ ਮਜ਼ਦੂਰੀ ਲੋਕਾਂ ਦੇ ਕੋਠੀਆਂ 'ਚ ਕੰਮ ਕਰ ਕਰਕੇ ਗੁਜ਼ਾਰਾ ਕਰ ਰਹੇ ਸੀਗੇ। ਇਹਨਾਂ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਹੁਣ ਤੁਸੀਂ ਦੇਖੋ ਚੋਰੀ ਦੇ ਬਹਾਨੇ ਇਸ ਬੰਦੇ ਨੇ ਸਾਰਾ ਅੰਜਾਮ ਦਿੱਤਾ ਜੀ। ਇਹਨਾਂ ਦਾ ਸਾਰਾ ਮਸ਼ੀਨ ਕੱਪੜੇ ਵਾਲੀ, ਏਸੀ, ਐਲਸੀਡੀਆਂ ਵਗੈਰਾ, ਕੱਪੜੇ ਲੱਤੇ, ਛੱਤ ਛੁੱਤ ਗਿਰ ਗਈ ਜੀ ਇਹਨਾਂ ਦੀ, ਨਮਾਰੀਆਂ ਨਮੂਰੀਆਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ। ਇਹਨਾਂ ਦੇ ਪੱਲੇ ਕੁਛ ਵੀ ਨਹੀਂ ਰਿਹਾ ਜੀ।
ਸਰ, ਗੱਲ ਇਹ ਵੀ ਸਾਨੂੰ ਤਾਂ ਦ- ਅੱਗ ਲੱਗੀ ਦਾ ਹੀ ਪਤਾ ਲੱਗਿਆ। ਜਿਸ ਟਾਈਮ ਸਾਡੇ ਕਰਮਚਾਰੀ ਪਹੁੰਚੇ, ਜੋ ਕਰਮਚਾਰੀਆਂ ਨੇ ਮੈਨੂੰ ਦੱਸਿਆ ਤੇ ਵੀ ਅੱਗ ਬਹੁਤ ਜ਼ਿਆਦਾ ਫੈਲੀ ਹੋਈ ਸੀ, ਕੱਪੜਿਆਂ ਨੂੰ ਲੱਗੀ ਸੀ, ਪਰਦਿਆਂ ਨੂੰ ਲੱਗੀ ਹੋਈ ਸੀਗੀ, ਬੈੱਡਾਂ ਨੂੰ ਲੱਗੀ ਹੋਈ ਸੀ, ਅਲਮਾਰੀਆਂ ਤੱਕ ਵੀ ਪਹੁੰਚ ਗਈ ਸੀ ਤੇ ਛੱਤਾਂ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਛੱਤਾਂ ਉਹਨਾਂ ਦੇ ਬਾਲਿਆਂ ਦੀ ਹੋਣ ਕਾਰਨ ਵੀ ਕਾਫੀ ਅੱਗ ਲੱਗ ਗਈ ਸੀਗੀ। ਇਸ ਕਰਕੇ ਅੱਗ ਅ, ਗੱਲ ਇਹ ਹੈ ਵੀ ਅੱਗ ਕਿਸ ਤਰ੍ਹਾਂ ਲੱਗੀ, ਇਹ ਤਾਂ ਉਹਨਾਂ ਦੇ ਜਿਹੜੇ ਮਾਲਕ ਕਹਿ ਰਹੇ ਜਾਂ ਮਹੱਲੇਦਾਰ ਵੀ ਇਹ ਕਹਿ ਰਹੇ ਆ ਕੁਛ ਵੀ ਅ, ਕੋਈ ਬੰਦੇ ਆਏ ਸੀਗੇ, ਉਹਨਾਂ ਦਾ ਅੰਦਰ ਵੜ ਕੇ ਅ, ਲੜਾਈ ਮਾਰ ਕਟਾਈ ਵੀ ਹੋਈ ਹੈ ਜਾਂ ਪਤਾ ਨਹੀਂ, ਤੇ ਅ, ਉਹ ਅੱਗ ਲਗਾ ਗਏ। ਸਾਨੂੰ ਤਕਰੀਬਨ ਡੇਢ ਘੰਟਾ ਲੱਗਿਆ ਸੀ ਅੱਗ ਬੁਝਾਉਣ ਤੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।